ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨਸ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਬੋਰਡ ਲਗਾਏ ਗਏ ਸੀਗੇ ਬਿਕਰਮ ਸਿੰਘ ਮਜੀਠੀਆ ਦੇ ਵਿਰੁੱਧ, ਕਿਉਂਕਿ ਜਿਹੜਾ ਭੋਲਾ ਫੜਿਆ ਗਿਆ ਸੀਗਾ ਤਾਂ ਉਹਦੇ ਉਹਨੇ ਉਹਨਾਂ ਦਾ ਨਾਮ ਲਿਆ ਸੀ। ਇਹਨਾਂ ਨੇ ਬਹੁਤ ਵੱਡਾ ਬੈਨੀਫਿਟ ਲਿਆ। ਉਸ ਵੇਲੇ ਵੀ ਇਹਨਾਂ ਦੀਆਂ ਚੰਗੀਆਂ ਸੀਟਸ ਆਈਆਂ ਸੀ, ਬਾਈ ਦੇ ਵਿੱਚ ਤਾਂ ਸਰਕਾਰ ਹੀ ਬਣੀ ਹੈ ਇਹਨਾਂ ਦੀ। ਤਾਂ ਉਹ ਨਸ਼ਿਆਂ ਨੂੰ ਮੁੱਦਾ ਬਣਾ ਕੇ ਬੇਸਿਕਲੀ ਇਹਨਾਂ ਨੇ ਉੜਦਾ ਪੰਜਾਬ ਨਾਮ ਦੀ ਫਿਲਮ ਵੀ ਇਹਨਾਂ ਨੇ ਸਪਾਂਸਰ ਕੀਤੀ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਉਮੀਦ ਵੀ ਜਾਗੀ ਸੀ ਉਦੋਂ ਕਿ ਜਿਹੜੀ ਸਰਕਾਰ ਜਾਂ ਜਿਹੜੇ ਲੋਕ ਇਨਕਲਾਬ ਦੇ ਨਾਮ ਤੇ ਆ ਰਹੇ ਨੇ ਜਾਂ ਜਿਹੜੀ ਪਾਰਟੀ ਇੱਕ ਸੰਘਰਸ਼ ਚੋਂ ਨਿਕਲ ਰਹੀ ਹੈ, ਉਹ ਡੈਫੀਨਿਟਲੀ ਉਹਨਾਂ ਤੋਂ ਉਮੀਦਾਂ ਵੀ ਰੱਖੀਆਂ ਸੀਗੀਆਂ, ਹਨਾ। ਪਰ ਜਦੋਂ ਅਸੀਂ ਅੱਜ ਦੇਖਦੇ ਹਾਂ, ਅੱਜ ਉਹੀ ਨਸ਼ਾ ਸਾਡੇ ਪਿੰਡਾਂ 'ਚ ਅੱਜ ਉਵੇਂ ਹੀ ਮੁੰਡੇ ਮਾਰ ਰਹੇ ਨੇ, ਉਵੇਂ ਹੀ ਨਸ਼ੇ ਆ। ਬਲਕਿ ਇਹਨਾਂ ਨੇ ਕੀ ਕੀਤਾ ਕਿ ਸਰਿੰਜ ਵੀ ਬੈਨ ਕੀਤੀ, ਹੈ ਨਾ। ਉਹ ਸਿਰਿੰਜ ਸਿਰਿੰਜ ਬੈਨ ਕਰਨਾ ਮਤਲਬ ਇੱਕ ਸਿਰਿੰਜ ਨੂੰ ਕਈ ਜਾਣੇ ਯੂਜ਼ ਕਰਨ। ਕਿ ਕਦੇ ਵੀ ਇਹ ਬਿਆਨ ਦੇਣੇ ਬਹੁਤ ਸੌਖੇ ਹੁੰਦੇ ਆ ਕਿ ਅਸੀਂ ਇੰਨੇ ਦਿਨਾਂ 'ਚ ਨਸ਼ਾ ਖਤਮ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਜਦੋਂ ਤੱਕ ਕਿਸੇ ਵੀ ਚੀਜ਼ ਦੀ ਇਕੋਨੋਮਿਕਸ ਦਾ ਇੱਕ ਰੂਲ ਹੈ, ਜਦੋਂ ਤੱਕ ਕਿਸੇ ਵੀ ਚੀਜ਼ ਦੀ ਡਿਮਾਂਡ ਹੈ ਨਾ, ਸਪਲਾਈ ਨਹੀਂ ਰੁਕ ਸਕਦੀ। ਅਗਰ ਜੇ ਮੈਂ ਇਹ ਵੀ ਕਹਾਂ ਨਾ ਕਿ ਲੋਕਾਂ ਨੇ ਇਹਨਾਂ ਨੂੰ ਜਿਤਾਇਆ ਨਹੀਂ ਸੀ, ਦੂਜਿਆਂ ਤੋਂ ਉਹ ਦੁਖੀ ਸੀ, ਉਹਨਾਂ ਨੂੰ ਹਰਾਇਆ ਸੀ ਤਾਂ ਇਹ ਸਰਕਾਰ ਬਣਾਈ ਸੀਗੀ, ਤਾਂ ਉਹ ਵੀ ਗਲਤ ਨਹੀਂ ਹੋਊਗੀ ਸਟੇਟਮੈਂਟ। ਇੱਕ ਇੱਕ ਨਸ਼ਾ ਪੀੜਤ ਹੈ, ਪੀੜਤ ਨੂੰ ਬਿਮਾਰ ਦੇ ਤੌਰ ਤੇ ਦੇਖਣ ਦੀ ਬਜਾਏ ਤੁਸੀਂ ਉਹਨੂੰ ਸਾਰੀ ਸਮਗਲਿੰਗ ਦੀ ਜੜ ਬਣਾ ਕੇ ਪੇਸ਼ ਕਰ ਰਹੇ ਹੋ, ਹਨਾ। ਉਹਨੂੰ ਡਰਾ ਰਹੇ ਹੋ, ਉਹਨੂੰ ਧਮਕਾ ਰਹੇ ਹੋ, ਉਹਨਾਂ ਦੇ ਘਰ ਢਾਹ ਰਹੇ ਹੋ। ਜਿਹੜੇ ਵੱਡੇ ਮਗਰਮੱਛ ਆ ਉਹ ਤੇ ਤੁਹਾਡੇ ਆਪਦੀ ਸਰਕਾਰਾਂ 'ਚ ਬੈਠੇ ਨੇ। ਬਿਕਰਮ ਮਜੀਠੀਆ ਬਿਕਰਮ ਮਜੀਠੀਆ ਕਰਕੇ ਚੀਕਾਂ ਮਾਰਦੇ ਆਏ ਸੀ। ਇਹਨਾਂ ਦਾ ਕੇਜਰੀਵਾਲ ਤਾਂ ਆ ਕੇ ਮਾਫੀ ਮੰਗਿਆ ਬਿਕਰਮ ਮਜੀਠੀਆ ਤੋਂ। ਦੇਖੋ, ਕੋਈ ਵੀ ਮਾਫੀ ਕਿਉਂ ਮੰਗਦਾ ਹੁੰਦਾ? ਕਿਉਂਕਿ ਉਹਨੂੰ ਦਿਖ ਰਿਹਾ ਕਿ ਉਦੋਂ ਤਾਂ ਮੈਨੂੰ ਬੈਨੀਫਿਟ ਹੋ ਗਿਆ, ਹੁਣ ਅੱਜ ਜੇ ਮੈਨੂੰ ਨੁਕਸਾਨ ਹੋ ਰਿਹਾ ਪੋਲੀਟੀਕਲੀ, ਮੇਰੀ ਇਸ ਚੀਜ਼ ਦਾ ਨੁਕਸਾਨ ਹੋ ਰਿਹਾ। ਉਹਨੇ ਬਹਾਨਾ ਕੀ ਮਾਰਿਆ ਕਿ ਮੈਨੂੰ ਦਿੱਲੀ ਤੋਂ ਗੇੜੇ ਲਾਉਣੇ ਔਖੇ ਲੱਗਦੇ ਆ, ਤਾਂ ਕਰਕੇ ਮੈਂ ਮਾਫੀ ਹੀ ਮੰਗ ਲੈਣਾ। ਕੀ ਇਹ ਕਿਸੇ ਵੀ ਪੰਜਾਬੀ ਦੇ ਇਹ ਚੀਜ਼ ਹਜਮ ਹੋ ਸਕਦੀ ਹੈ? ਕੀ ਸਾਡੇ ਕਿਸੇ ਪੰਜਾਬ 'ਚ ਬੈਠੇ ਬੰਦੇ ਨੂੰ ਦਿੱਲੀ ਦੇ ਵਿੱਚ ਕੋਈ ਮਿਨਿਸਟਰੀ, ਕੋਈ ਚੇਅਰਮੈਨ ਨਹੀਂ ਕੁਝ ਮਿਲਿਆ? ਦਿੱਲੀ ਦੇ ਵਿੱਚ ਵੀ ਪੰਜਾਬ ਸਰਕਾਰ ਸੀ, ਕੀ ਉਹਨਾਂ ਨੇ ਕਦੇ ਕੁਝ ਦਿੱਤਾ? ਨਹੀਂ। ਸੀਐਮ ਸਾਹਿਬ ਇਹਨਾਂ ਚੀਜ਼ਾਂ ਦੇ ਜਵਾਬ ਦੇਣ, ਉਹਨਾਂ ਕੋਲ ਜਵਾਬ ਹੈ ਹੀ ਨਹੀਂਗੇ। ਉਹ ਇਸ ਕਰਕੇ ਦੇ ਰਹੇ ਨੇ ਇੱਥੇ ਕਿਉਂਕਿ ਅਚਾਲੀ ਉਹਨਾਂ ਦੀ ਰਹੀ ਹੈ। ਸੀਐਮ ਸਾਹਿਬ ਸਿਰਫ ਇੱਕ ਮੋਹਰਾ ਨੇ ਜਿਨ੍ਹਾਂ ਨੂੰ ਜਿਵੇਂ ਦਿੱਲੀ ਚਲਾਉਣਾ ਚਾਹੁੰਦੀ ਹੈ, ਜਿੰਨੇ ਕਦਮ ਅੱਗੇ ਪੁੱਟਣਾ ਚਾਹੁੰਦੀ ਹੈ ਪੁੱਟਦੀ ਹੈ, ਜਿੰਨੇ ਕਦਮ ਪਿੱਛੇ ਖਿੱਚ ਲੈਣਾ ਚਾਹੁੰਦੀ ਹੈ ਖਿੱਚਦੀ ਹੈ। ਤੇ ਉਹਨਾਂ ਨੂੰ ਐਦੂ ਜ਼ਿਆਦਾ ਓਬੀਡੀਐਂਟ ਕੋਈ ਕੌਣ ਕਰਿੰਦਾ ਕੌਣ ਮਿਲ ਸਕਦਾ ਜਿੰਨੇ ਸੀਐਮ ਸਾਹਿਬ ਬਣੇ ਫਿਰਦੇ ਨੇ। ਸੀਐਮ ਸਾਹਿਬ ਨੂੰ ਤਾਂ ਲੱਗਦਾ ਹੀ ਨਹੀਂ ਹੈਗਾ ਕਿ ਪੰਜਾਬ ਦੇ ਲੋਕਾਂ ਦੀ ਗੱਲ ਵੀ ਕਿਤੇ ਕਰਨੀ ਚਾਹੀਦੀ ਹੈ। ਸੀਐਮ ਸਾਹਿਬ ਨੂੰ ਤਾਂ ਇਹ ਜ਼ਰੂਰੀ ਹੈ ਕਿ ਮੇਰੀ ਗੱਲ ਕਿੱਥੇ ਹੋ ਰਹੀ ਹੈ, ਮੇਰਾ ਫਾਇਦਾ ਕਿੱਥੇ ਹੈ, ਮੈਂ ਮੇਰੀ ਕੁਰਸੀ ਬਚੀ ਰਹੇ ਐਟ ਐਨੀ ਕਾਸਟ। ਫਿਰ ਉਹਦੇ ਲਈ ਚਾਹੇ ਮੋਦੀ ਦੇ ਮੂਹਰੇ ਜਾ ਕੇ ਹੱਥ ਜੋੜਨੇ ਪੈਣ ਤੇ ਚਾਹੇ ਕੇਜਰੀਵਾਲ ਦੇ ਮੂਹਰੇ ਜਾ ਕੇ ਹੱਥ ਜੋੜਨੇ ਪੈਣ।
ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਨ ਸਿੰਘ ਔਲਖ। ਪੰਜਾਬ ਸਰਕਾਰ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ, ਵਾਅਦੇ ਕੀਤੇ, ਤਿੰਨ ਸਾਲ ਹੋ ਗਏ ਨੇ। ਸਰਕਾਰ ਹੁਣ ਨਸ਼ਿਆਂ ਦਾ ਲੱਕ ਤੋੜਨ ਦੇ ਲਈ ਇੱਕ ਨਾਅਰਾ ਲੈ ਕੇ ਆਈ ਹੈ, ਯੁੱਧ ਨਸ਼ਿਆਂ ਵਿਰੁੱਧ। ਉਸੇ ਤਰ੍ਹਾਂ ਸਰਕਾਰ ਨੇ ਕਰਪਸ਼ਨ ਦੇ ਖਿਲਾਫ ਵੱਡੀ ਮੁਹਿੰਮ ਵਿੱਢੀ ਔਰ ਕਈ ਸਾਰੇ ਕੇਸ ਦਰਜ ਕੀਤੇ। ਉਹਦੀ ਦਾਅਵਿਆਂ ਦੀ ਸੱਚਾਈ ਕੀ ਆ? ਆਪਣੇ ਹੀ ਐਮਐਲਏਜ਼ ਨੂੰ ਫੜਿਆ ਜਾਣਾ। ਹੁਣ ਨਵਾਂ ਕੇਸ ਆਇਆ, ਰਮਨ ਅਰੋੜਾ ਜਿਹੜੇ ਆਪ ਦੇ ਐਮਐਲਏ ਨੇ, ਉਹਨਾਂ ਦੇ ਕੋਲੋਂ ਵੱਡੀ ਖੇਪ ਫੜੀ ਜਾਂਦੀ ਆ ਪੈਸਿਆਂ ਦੀ ਔਰ ਇਹ ਕਿਹਾ ਜਾ ਰਿਹਾ ਕਿ ਇਹ ਕਰਪਸ਼ਨ ਦਾ ਪੈਸਾ ਸੀ, ਉਹਨਾਂ ਤੇ ਕੇਸ ਦਰਜ ਹੋਇਆ। ਇਹ ਤਮਾਮ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੋਸ਼ਲ ਐਕਟਿਵਿਸਟ, ਸੋਸ਼ਲ ਤੇ political activist advocate Harmeet Brar ji. Ma'am, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੇਰਾ ਪਹਿਲਾ ਸਵਾਲ, ਜਿਵੇਂ ਸਰਕਾਰ ਜਿਹੜੇ ਦਾਅਵੇ ਵਾਅਦੇ ਕਰਕੇ ਆਈ ਸੀ, ਵੱਡੀ ਗੱਲ ਸੀ ਕਿ ਲੋਕ ਨਸ਼ਿਆਂ ਵਾਲੇ ਮਾਮਲੇ ਤੇ ਬਹੁਤ ਔਖੇ ਸੀ ਔਰ ਕਰਪਸ਼ਨ ਵਾਲੇ ਮਾਮਲੇ 'ਚ ਉਹ ਕਹਿ ਰਹੇ ਸੀ ਕਿ ਉੱਪਰੋਂ ਥੱਲੇ ਤੱਕ ਪੈਸੇ ਭਰਨੇ ਪੈਂਦੇ ਆ।
ਜੀ ਬਿਲਕੁਲ।
ਹੁਣ ਆਪ ਸਰਕਾਰ ਜਿਵੇਂ ਦਾਅਵਾ ਕਰ ਰਹੀ, ਆਪਦੇ ਐਮਐਲਏਜ਼ ਨੂੰ ਨਹੀਂ ਬਖਸ਼ਿਆ ਜਾ ਰਿਹਾ, ਇਹਦੇ ਪਿਛਲੀ ਕੀ ਸੱਚਾਈ ਕੀ ਹੈ ਜੀ? ਇਹ ਦੋਨੇ ਗੱਲਾਂ ਸਾਨੂੰ ਦੱਸੋ ਕੀ ਸਨ।
ਜਦੋਂ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ ਨਾ ਮੋਹਨ, ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨਸ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਬੋਰਡ ਲਗਾਏ ਗਏ ਸੀਗੇ ਬਿਕਰਮ ਸਿੰਘ ਮਜੀਠੀਆ ਦੇ ਵਿਰੁੱਧ, ਕਿਉਂਕਿ ਜਿਹੜਾ ਭੋਲਾ ਫੜਿਆ ਗਿਆ ਸੀਗਾ ਤਾਂ ਉਹਦੇ ਉਹਨੇ ਉਹਨਾਂ ਦਾ ਨਾਮ ਲਿਆ ਸੀ, ਤਾਂ ਉਹ ਬੜੇ ਵੱਡੇ ਵੱਡੇ ਬੋਰਡ ਲਾਏ ਸੀ, ਜਿਹਦੀ ਮਤਲਬ ਇਹਨਾਂ ਨੇ ਬਹੁਤ ਵੱਡਾ ਬੈਨੀਫਿਟ ਲਿਆ। ਉਸ ਵੇਲੇ ਵੀ ਇਹਨਾਂ ਦੀਆਂ ਚੰਗੀਆਂ ਸੀਟਸ ਆਈਆਂ ਸੀ, ਬਾਈ ਦੇ ਵਿੱਚ ਤਾਂ ਸਰਕਾਰ ਹੀ ਬਣੀ ਹੈ ਇਹਨਾਂ ਦੀ। ਤਾਂ ਉਹ ਨਸ਼ਿਆਂ ਨੂੰ ਮੁੱਦਾ ਬਣਾ ਕੇ ਬੇਸਿਕਲੀ ਇਹਨਾਂ ਨੇ ਉੜਦਾ ਪੰਜਾਬ ਨਾਮ ਦੀ ਫਿਲਮ ਵੀ ਇਹਨਾਂ ਨੇ ਸਪਾਂਸਰ ਕੀਤੀ। ਤਾਂ ਉਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੂੰ ਹਾਈਲਾਈਟ ਕਰਕੇ ਇਹਨਾਂ ਨੇ ਆਪਦੀ ਗਵਰਨਮੈਂਟ ਬਣਾਈ ਹੈ। ਔਰ ਪੰਜਾਬ ਦੇ ਲੋਕਾਂ ਨੂੰ ਇੱਕ ਉਮੀਦ ਵੀ ਜਾਗੀ ਸੀ ਉਦੋਂ ਕਿ ਜਿਹੜੀ ਸਰਕਾਰ ਜਾਂ ਜਿਹੜੇ ਲੋਕ ਇਨਕਲਾਬ ਦੇ ਨਾਮ ਤੇ ਆ ਰਹੇ ਨੇ ਜਾਂ ਜਿਹੜੀ ਪਾਰਟੀ ਇੱਕ ਸੰਘਰਸ਼ ਚੋਂ ਨਿਕਲ ਰਹੀ ਹੈ, ਉਹ ਡੈਫੀਨਿਟਲੀ ਉਹਨਾਂ ਤੋਂ ਉਮੀਦਾਂ ਵੀ ਰੱਖੀਆਂ ਸੀਗੀਆਂ, ਹਨਾ, ਤੇ ਖਾਸ ਕਰਕੇ ਨਸ਼ਿਆਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਉਮੀਦ ਸੀ। ਪਰ ਜਦੋਂ ਅਸੀਂ ਅੱਜ ਦੇਖਦੇ ਹਾਂ, ਅੱਜ ਉਹੀ ਨਸ਼ਾ ਸਾਡੇ ਪਿੰਡਾਂ 'ਚ ਅੱਜ ਉਵੇਂ ਹੀ ਮੁੰਡੇ ਮਾਰ ਰਹੇ ਨੇ, ਉਵੇਂ ਹੀ ਨਸ਼ੇ ਆ। ਬਲਕਿ ਇਹਨਾਂ ਨੇ ਕੀ ਕੀਤਾ ਕਿ ਸਰਿੰਜ ਵੀ ਬੈਨ ਕੀਤੀ, ਹਨਾ। ਉਹ ਸਿਰਿੰਜ ਸਿਰਿੰਜ ਬੈਨ ਕਰਨਾ ਮਤਲਬ ਇੱਕ ਸਿਰਿੰਜ ਨੂੰ ਕਈ ਜਾਣੇ ਯੂਜ਼ ਕਰਨ। ਤੁਸੀਂ ਅਗਰ ਦੇਖੋਗੇ ਜੇਲ੍ਹਾਂ ਦੇ ਵਿੱਚ ਨਸ਼ੇ ਦੀ ਸਪਲਾਈ ਰੈਗੂਲਰ ਹੈ, ਬਲਕਿ ਕਈ ਕਈ ਗੁਣਾ ਵੱਧ ਕੇ ਮਹਿੰਗੀ ਹੈ, ਮਹਿੰਗੀ ਮਹਿੰਗਾ ਨਸ਼ਾ ਮਿਲ ਰਿਹਾ ਨਾ। ਤਾਂ ਨਸ਼ਾ ਕੋਈ ਬੰਦ ਨਹੀਂ ਹੋਇਆ, ਬਲਕਿ ਹੋਮ ਡਿਲੀਵਰੀ ਤੱਕ ਵੀ ਅਵੇਲੇਬਲ ਹੈ। ਜੇ ਤੁਸੀਂ ਕਰਿਆਨੇ ਦੀਆਂ ਦੁਕਾਨਾਂ ਤੱਕ ਵੀ ਦੇਖੋਗੇ ਨਾ, ਉੱਥੇ ਵੀ ਮਿਲਦਾ। ਜੇ ਤੁਸੀਂ ਮੇਰੇ ਕੋਲ ਐਨਡੀਪੀਐਸ ਦੇ ਕੇਸਿਸ ਆਉਂਦੇ ਆ, I have seen so many times. ਔਰ ਜੇ ਮੈਂ ਕਹਾਂ ਕਿ ਇਹਨਾਂ ਦੇ ਆਪਦੇ ਲੀਡਰਾਂ ਦੀ ਵਿੱਚ ਇਨਵੋਲਵਮੈਂਟ ਤੇ ਪੰਜਾਬ ਪੁਲਿਸ ਦੀ ਇਨਵੋਲਵਮੈਂਟ ਹੈਗੀ ਆ, ਤਾਂ ਉਹ ਬਹੁਤ ਹੀ ਵੱਡੀ ਗੱਲ ਨਹੀਂ ਹੋਊਗੀ। ਬਹੁਤ ਕੁਛ ਇਹੋ ਜਿਹਾ ਜਿਹੜਾ ਕਿ ਸਾਹਮਣੇ ਆਉਂਦਾ ਰਹਿੰਦਾ ਵਕਤੇ ਬੇਵਕਤੇ। ਦੂਜੀ ਗੱਲ ਇੱਕ ਹੋਰ ਜੇ ਆਪਾਂ ਕਰੀਏ ਨਾ ਕਿ ਕਦੇ ਵੀ ਇਹ ਬਿਆਨ ਦੇਣੇ ਬਹੁਤ ਸੌਖੇ ਹੁੰਦੇ ਆ ਕਿ ਅਸੀਂ ਇੰਨੇ ਦਿਨਾਂ 'ਚ ਨਸ਼ਾ ਖਤਮ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਜਦੋਂ ਤੱਕ ਕਿਸੇ ਵੀ ਚੀਜ਼ ਦੀ ਇਕੋਨੋਮਿਕਸ ਦਾ ਇੱਕ ਰੂਲ ਹੈ, ਜਦੋਂ ਤੱਕ ਕਿਸੇ ਵੀ ਚੀਜ਼ ਦੀ ਡਿਮਾਂਡ ਹੈ ਨਾ, ਸਪਲਾਈ ਨਹੀਂ ਰੁਕ ਸਕਦੀ।
ਨਾ, ਉਹਨੂੰ ਤੁਸੀਂ ਸਖਤੀ ਨਾਲ ਨਹੀਂ ਰੋਕ ਸਕਦੇ, ਤੁਸੀਂ ਉਹਦਾ ਬਦਲ ਕੱਢ ਕੇ ਉਹਨੂੰ ਰੋਕ ਸਕਦੇ ਹੋ। ਤੇ ਓਨੀ ਕੁ ਇੰਟੈਲੀਜੈਂਟ ਸਾਡੇ ਕੋਲ, ਬਹੁਤ ਸਾਡੀ ਮਾੜੀ ਕਿਸਮਤ ਕਹਿ ਸਕਦੇ ਹਾਂ ਕਿ ਓਨੀ ਇੰਟੈਲੀਜੈਂਟ ਸਾਡੇ ਕੋਲ ਸਰਕਾਰ ਨਹੀਂ ਹੈ ਕਿ ਉਹ ਇੰਨੀਆਂ ਚੀਜ਼ਾਂ ਨੂੰ ਸਮਝ ਸਕਦੇ। ਜਿਹੜੇ ਲੋਕਾਂ ਨੂੰ ਚੁਣ ਕੇ ਆਮ ਲੋਕਾਂ ਨੇ ਉਸ ਵੇਲੇ ਭੇਜਿਆ, ਅਗਰ ਜੇ ਮੈਂ ਵੀ ਕਹਾਂ ਨਾ ਕਿ ਲੋਕਾਂ ਨੇ ਇਹਨਾਂ ਨੂੰ ਜਿਤਾਇਆ ਨਹੀਂ ਸੀ, ਦੂਜਿਆਂ ਤੋਂ ਉਹ ਦੁਖੀ ਸੀ, ਉਹਨਾਂ ਨੂੰ ਹਰਾਇਆ ਸੀ ਤਾਂ ਇਹ ਸਰਕਾਰ ਬਣਾਈ ਸੀਗੀ, ਤਾਂ ਉਹ ਵੀ ਗਲਤ ਨਹੀਂ ਹੋਊਗੀ ਸਟੇਟਮੈਂਟ ਨਾ। ਤਾਂ ਉਹ ਬਣ ਤਾਂ ਗਏ, ਪਰ ਇਹਨਾਂ ਨੂੰ ਜਿਹੜਾ ਸਿਸਟਮ ਹੈ ਨਾ, ਉਹ ਚਲਾਉਣਾ ਨਹੀਂ ਆ ਰਿਹਾ, ਜਿਹਦੇ ਕਰਕੇ ਨਸ਼ੇ ਨਾਮ ਦੀ ਚੀਜ਼ ਜੇ ਤੁਸੀਂ ਕਹੋ ਖਤਮ ਹੋ ਗਈ ਜਾਂ ਇਹ ਕਰ ਦੇਣਗੇ, ਇਹੋ ਜਿਹੀ ਕੋਈ ਕਹਾਣੀ ਨਹੀਂ ਹੈਗੀ। ਨਸ਼ੇ ਉਸ ਤੋਂ ਦੁੱਗਣੇ ਹੋ ਕੇ, ਬਲਕਿ ਗੈਂਗਸਟਰ ਕਿੰਨੇ ਆ ਗਏ, ਉਸ ਤੋਂ ਮਗਰੋਂ ਜਿਹੜੇ ਮੁੰਡਿਆਂ ਨੂੰ ਮਾਰ ਦੇਣਾ, ਜਾਂ ਲਾਅ ਐਂਡ ਆਰਡਰ ਦੀ ਗੱਲ ਕਰੀਏ, ਮਤਲਬ ਹਰ ਤੀਜੀ ਚੌਥੀ ਜਗ੍ਹਾ ਤੇ ਤੁਸੀਂ ਅਗਰ ਦੇਖੋਗੇ ਇੱਕ ਸ਼ਹਿਰ ਦੇ ਵਿੱਚ ਮਤਲਬ ਪੰਜ ਪੰਜ ਸੱਤ ਸੱਤ ਕੇਸ ਰੋਜ਼ ਦੇ ਇੱਕ ਸਿਟੀ ਦੇ ਵਿੱਚ ਹੋ ਰਹੇ ਨੇ, ਜਿੱਥੇ ਨਸ਼ੇ ਕਰਨ ਦੀ ਵਜ੍ਹਾ ਦੇ ਕਰਕੇ ਮੁੰਡੇ ਕਿਸੇ ਦੀਆਂ ਚੇਨਾਂ ਲਾਹ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਮਤਲਬ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਰਹੀ ਹੈਗੀ। ਬਠਿੰਡੇ ਦੇ ਵਿੱਚ ਇੱਕ ਦੁਕਾਨਦਾਰ ਦੇ ਗੋਲੀਆਂ ਮਾਰੀ, ਮਤਲਬ ਇਹ ਤੀਜੀ ਚੌਥੇ ਦਿਨ ਦੀਆਂ ਕਹਾਣੀਆਂ ਨੇ, ਰੋਜ਼ ਦੀਆਂ ਗੱਲਾਂ ਬਣ ਗਈਆਂ। ਤਾਂ ਨਸ਼ੇ ਖਤਮ ਹੋਣ ਦੀ ਤਾਂ ਕੋਈ ਗੱਲ ਨਹੀਂ ਹੈਗੀ, ਇਹ ਤਾਂ ਬਿਲਕੁਲ ਗਲਤ ਸਟੇਟਮੈਂਟ ਹੈ। ਅਗਰ ਉਹ ਇੱਕ ਪਾਸੇ ਤੇ ਬੈਠ ਕੇ ਮੀਡੀਆ ਦਾ ਮੂੰਹ ਬੰਦ ਕਰਕੇ ਤੁਸੀਂ ਅੰਦਰ ਬੈਠ ਕੇ ਅਜਿਹੀਆਂ ਸਟੇਟਮੈਂਟਸ ਬੀਇੰਗ ਸੀਐਮ ਦੇਈ ਜਾ ਰਹੇ ਹੋ, ਤਾਂ ਉਹ ਸਟੇਟਮੈਂਟਸ ਤੁਸੀਂ ਪਾਸੇ ਬੈਠ ਕੇ ਜ਼ਰੂਰ ਦੇ ਸਕਦੇ ਹੋ, ਪਰ ਲੋਕਾਂ ਨੂੰ ਤੇ ਵਿਜ਼ੀਬਲੀ ਸਭ ਕੁਝ ਦਿਖ ਰਿਹਾ ਨਾ।
ਜਿਹੜਾ ਘਰ ਢਾਏ ਨੇ ਇਹਨਾਂ ਨੇ ਜੀ, ਉਹਨੂੰ ਕਿਵੇਂ ਦੇਖਦੇ ਹੋ?
ਜੀ,
ਨਸ਼ਿਆਂ ਵਾਲਿਆਂ ਦੇ ਘਰ ਤੱਕ ਢਾਏ ਨੇ, ਲੋਕ ਡਰੇ ਹੋਏ ਨੇ, ਲੋਕਾਂ ਦੇ ਅੰਦਰ ਦਹਿਸ਼ਤ ਆ ਵੀ ਸਾਡਾ ਕੋਈ ਸਮਗਲਿੰਗ ਨਹੀਂ ਕਰਨੀ ਭਾਈ, ਘਰ ਢਾਹ ਦਿੰਦੀ ਹੈ ਸਰਕਾਰ। ਉਹਨੂੰ ਕਾਨੂੰਨੀ ਪੱਖ ਤੋਂ ਕਿੱਦਾਂ ਦੇਖਦੇ ਹੋ?
ਉਹ ਦੋਵੇਂ ਪੱਖ ਹੈ, ਦੇਖੋ ਸੋਸ਼ਲ ਤੇ ਕਾਨੂੰਨੀ ਦੋਨੋਂ ਪੱਖਾਂ ਦੇ ਵਿੱਚ ਹੀ ਅਸੀਂ ਅਗਰ ਉਹਨੂੰ ਦੇਖੀਏ ਨਾ, ਤੇ ਉਹ ਕੋਈ ਬਹੁਤ ਜ਼ਿਆਦਾ ਸਿਆਣਪ ਦੀ ਗੱਲ ਨਹੀਂ ਹੈ। ਉਹਦੇ ਵਿੱਚ ਕੀ ਹੈ, ਵੱਡੇ ਮਗਰਮੱਛਾਂ ਨੂੰ ਬਚਾ ਕੇ ਜਿਹੜੇ ਛੋਟੇ ਮਤਲਬ ਡੱਡੂ ਕਹਿ ਦਈਏ ਵੀ ਉਹਨਾਂ ਨੂੰ, ਇੱਕ ਇੱਕ ਨਸ਼ਾ ਪੀੜਤ ਹੈ, ਪੀੜਤ ਨੂੰ ਬਿਮਾਰ ਦੇ ਤੌਰ ਤੇ ਦੇਖਣ ਦੀ ਬਜਾਏ ਤੁਸੀਂ ਉਹਨੂੰ ਸਾਰੀ ਸਮਗਲਿੰਗ ਦੀ ਜੜ ਬਣਾ ਕੇ ਪੇਸ਼ ਕਰ ਰਹੇ ਹੋ, ਹਨਾ, ਉਹਨੂੰ ਡਰਾ ਰਹੇ ਹੋ, ਉਹਨੂੰ ਧਮਕਾ ਰਹੇ ਹੋ, ਉਹਨਾਂ ਦੇ ਘਰ ਢਾਹ ਰਹੇ ਹੋ। ਜਿਹੜੇ ਵੱਡੇ ਮਗਰਮੱਛ ਆ ਉਹ ਤੇ ਤੁਹਾਡੇ ਆਪਦੀ ਸਰਕਾਰਾਂ 'ਚ ਬੈਠੇ ਨੇ, ਉਹਨਾਂ ਨੂੰ ਤੁਸੀਂ ਛੇੜਦੇ ਨਹੀਂ। ਉਹਨਾਂ 'ਚੋਂ ਜੇ ਇੱਕ ਅੱਧਾ ਮਾੜਾ ਮੋਟਾ ਛੇੜਦੇ ਹੋ, ਵਕਤੀ ਤੌਰ ਤੇ ਆਪਦੇ ਪਰਸਨਲ ਬੈਨੀਫਿਟਸ ਲਈ ਕਰਦੇ ਹੋ। ਜਦੋਂ ਕੋਈ ਸਰਕਾਰ ਕੋਈ ਕੋਈ ਇਲੈਕਸ਼ਨ ਆਉਂਦਾ, ਤੁਹਾਨੂੰ ਲੱਗਦਾ ਵੀ ਆਹ ਬੰਦਾ ਸਾਨੂੰ ਇੰਨਾ ਕੁ ਬੈਨੀਫਿਟ ਦੇ ਸਕਦਾ, ਤੁਸੀਂ ਆਪਦੇ ਆਪ ਨੂੰ ਬਹੁਤ ਇਨਕਲਾਬੀ ਕਹਾਉਣ ਦੇ ਮਾਰੇ ਆਪਦਾ ਇੱਕ ਬੰਦਾ ਚੱਕ ਕੇ ਪੰਜ ਪੰਜ ਸੱਤ ਦਿਨ ਜੇਲ੍ਹ ਦੇ ਵਿੱਚ ਭੇਜ ਦਿੰਦੇ ਹੋ। ਪਹਿਲਾਂ ਮਾਨਸਾ ਵਾਲਾ ਭੇਜਤਾ, ਹੁਣ ਇੱਧਰੋਂ ਭੇਜਤੇ, ਰਮਨ ਅਰੋੜਾ ਭੇਜਤਾ, ਤਾਂ ਉਹਦੇ ਵਿੱਚ ਇਹ ਲੋਕਾਂ ਦਾ ਤਾਂ ਕੋਈ ਬੈਨੀਫਿਟ ਨਹੀਂ ਨਾ, ਆਮ ਲੋਕਾਂ ਦਾ ਤਾਂ ਕੋਈ ਫਾਇਦਾ ਨਹੀਂ ਹੋ ਰਿਹਾ।
ਹੂੰ
ਜਿਹੜੇ ਉਹਨਾਂ ਦੇ ਘਰ ਢਾਉਣੇ ਆ, ਹੁਣ ਬਠਿੰਡੇ ਉਹ ਕੁੜੀ ਫੜੀ ਸੀ, ਜ਼ਮਾਨਤ ਹੋ ਗਈ, ਹਨਾ। ਤਾਂ ਕਿੰਨੀਆਂ ਕੁ ਚੀਜ਼ਾਂ ਜਿਹੜੀਆਂ ਤੁਸੀਂ
ਉਹਦਾ ਤਾਂ ਇੰਟਰਵਿਊ ਵੀ ਆ ਗਿਆ ਜੀ ਕਿ ਮੈਨੂੰ ਫਸਾਇਆ ਗਿਆ।
ਇੱਕ ਉਹਦਾ ਕੀ ਹੈ, ਹਜੇ ਬਹੁਤ ਸਾਰੇ ਕੇਸਿਸ ਨੇ ਜਿਹਦੇ ਵਿੱਚ ਮੈਨੂੰ ਨਹੀਂ ਪਤਾ ਉਹਨੂੰ ਫਸਾਇਆ ਗਿਆ ਜਾਂ ਵਾਕਿਆ ਹੀ ਉਹ ਇਹਦੇ ਵਿੱਚ ਇਨਵੋਲਵਮੈਂਟ ਸੀ, ਉਹਦੇ ਬਾਰੇ ਸਟੇਟਮੈਂਟ ਪਾਸ ਕਰਨਾ is not correct for me. ਪਰ ਇਹ ਜਿਹੜੀ ਗੱਲ ਹੈ ਨਾ ਕਿ ਵੱਡੇ ਮਗਰਮੱਛ, ਉਹਨਾਂ ਨੂੰ ਕੌਣ ਛੇੜ ਰਿਹਾ? ਕੋਈ ਵੀ ਨਹੀਂ ਛੇੜ ਰਿਹਾ। ਬਿਕਰਮ ਮਜੀਠੀਆ ਬਿਕਰਮ ਮਜੀਠੀਆ ਕਰਕੇ ਚੀਕਾਂ ਮਾਰਦੇ ਆਏ ਸੀ, ਇਹਨਾਂ ਦਾ ਕੇਜਰੀਵਾਲ ਤਾਂ ਆ ਕੇ ਮਾਫੀ ਮੰਗਿਆ ਬਿਕਰਮ ਮਜੀਠੀਆ ਤੋਂ।
ਬੇਸਿਕਲੀ ਤੁਸੀਂ
ਕਿਉਂ ਮੰਗੀ ਕਿਉਂ ਸੀ ਮਾਫੀ ਉਹਨਾਂ ਨੇ? ਕੀ ਗੱਲ, ਮਜੀਠੀਏ ਤੇ ਝੂਠੇ ਇਲਜ਼ਾਮ ਸੀ?
ਝੂਠੇ ਇਲਜ਼ਾਮ ਸੀ ਉਹਨਾਂ ਨੇ। ਦੇਖੋ, ਕੋਈ ਵੀ ਮਾਫੀ ਕਿਉਂ ਮੰਗਦਾ ਹੁੰਦਾ? ਕਿਉਂਕਿ ਉਹਨੂੰ ਦਿਖ ਰਿਹਾ ਕਿ ਉਦੋਂ ਤਾਂ ਮੈਨੂੰ ਬੈਨੀਫਿਟ ਹੋ ਗਿਆ, ਹੁਣ ਅੱਜ ਜੇ ਮੈਨੂੰ ਨੁਕਸਾਨ ਹੋ ਰਿਹਾ ਪੋਲੀਟੀਕਲੀ, ਮੇਰੀ ਇਸ ਚੀਜ਼ ਦਾ ਨੁਕਸਾਨ ਹੋ ਰਿਹਾ, ਉਹਨੇ ਬਹਾਨਾ ਕੀ ਮਾਰਿਆ ਕਿ ਮੈਨੂੰ ਦਿੱਲੀ ਤੋਂ ਗੇੜੇ ਲਾਉਣੇ ਔਖੇ ਲੱਗਦੇ ਆ, ਤਾਂ ਕਰਕੇ ਮੈਂ ਮਾਫੀ ਹੀ ਮੰਗ ਲੈਣਾ। ਕੀ ਇਹ ਕਿਸੇ ਵੀ ਪੰਜਾਬੀ ਦੇ ਇਹ ਚੀਜ਼ ਹਜਮ ਹੋ ਸਕਦੀ ਹੈ ਕਿ ਸਿਰਫ ਗੇੜੇ ਮਾਰਨ ਦਾ ਮਾਰਾ, ਹੁਣ ਉਹ ਕੇਜਰੀਵਾਲ ਇੱਥੇ ਹੀ ਰਹਿੰਦਾ, ਸਾਡੇ ਹੀ ਹੈਲੀਕਾਪਟਰ, ਸਾਡੀਆਂ ਹੀ ਸਿਕਿਉਰਿਟੀਜ਼ ਦੇ ਸਿਰ ਤੇ ਫਿਰਦਾ, ਉਹਨੂੰ ਗੇੜੇ ਮਾਰਨ ਕਰਕੇ ਮਾਫੀ ਮੰਗਣੀ ਪਈ?
ਹੂੰ
ਕੀ ਇਹ ਚੀਜ਼ ਹਜਮ ਹੁੰਦੀ ਹੈ ਕਿਸੇ ਵੀ ਹਾਲਤ ਦੇ ਵਿੱਚ? Not at all.
ਹੂੰ
ਬੇਸਿਕਲੀ ਉਹ ਸਟੇਟਮੈਂਟਸ ਗਲਤ ਸੀ, ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਫੈਕਟ ਤੋਂ ਦਿੱਤੀਆਂ ਸਟੇਟਮੈਂਟ ਸੀਗੀਆਂ, ਜਿਹਦੇ ਕਰਕੇ ਕਿ ਉਹਨਾਂ ਨੂੰ ਮਾਫੀ ਮੰਗਣੀ ਪਈ।
ਹੂੰ
ਠੀਕ ਹੈ, ਔਰ ਉਹਦਾ ਕਿਸੇ ਵੀ ਪੰਜਾਬੀ ਲੀਡਰ ਨੇ ਵਿਰੋਧ ਨਹੀਂ ਕੀਤਾ, ਜਿਹੜੀ ਉਸ ਤੋਂ ਵੀ ਵੱਡੀ ਸ਼ਰਮ ਦੀ ਗੱਲ ਹੈ ਕਿ ਕਿਸੇ ਵੀ ਪੰਜਾਬ ਦੇ ਆਪ ਲੀਡਰ ਨੇ ਉਸ ਚੀਜ਼ ਦਾ ਖੁੱਲ੍ਹ ਕੇ ਵਿਰੋਧ ਨਹੀਂ ਕੀਤਾ ਜਾਂ ਉਹਦੇ ਖਿਲਾਫ ਆਵਾਜ਼ ਨਹੀਂ ਉਠਾਈ। ਇਹ ਉਵੇਂ ਹੀ ਦਿੱਲੀ, ਅੱਜ ਦਿੱਲੀ ਵਾਲੇ ਉਵੇਂ ਹੀ ਅਹੁਦਿਆਂ ਤੇ ਲੱਗ ਰਹੇ ਨੇ, ਬਲਕਿ ਪੰਜਾਬ ਦੇ ਕੋਈ ਲੀਡਰ, ਈਵਨ ਸੀਐਮ ਨੂੰ ਤੁਸੀਂ ਜੇ ਦੇਖੋ ਕਿ ਉਹਨਾਂ ਦੀ ਆਵਾਜ਼ ਕੋਈ ਉਨੀ ਬੁਲੰਦ ਹੈਗੀ ਹੈ ਜਿੰਨੀ ਇੱਕ ਸੀਐਮ ਦੀ ਜਾਂ ਮਿਨਿਸਟਰਸ ਦੀ ਜਾਂ ਐਮਐਲਏਸ ਦੀ ਹੋਣੀ ਚਾਹੀਦੀ ਹੈ। ਈਵਨ ਚੇਅਰਮੈਨੀਆਂ ਤੱਕ ਤੇ ਦਿੱਲੀ ਚਲਾ ਦਿੱਲੀ ਚਲਾ ਰਹੀ ਹੈ ਇਹਨਾਂ ਦੀਆਂ।
ਹੂੰ ਇਦਾਂ ਉਹਨਾਂ ਨੇ ਸੀਐਮ ਸਾਹਿਬ ਦੀ ਨਾ ਇੱਕ ਸਟੇਟਮੈਂਟ ਆ, ਉਹ ਕਹਿ ਰਹੇ ਕਿ ਅਸੀਂ ਸਾਡੇ ਪੰਜਾਬੀ ਵੀ ਬਾਹਰ ਜਾ ਕੇ ਜੇ ਐਮਪੀ ਬਣ ਜਾਂਦੇ ਨੇ, ਮਿਨਿਸਟਰ ਤੱਕ ਬਣ ਜਾਂਦੇ ਨੇ, ਫਿਰ ਕੀ ਸਮੱਸਿਆ ਸਾਡਾ? ਇਹ ਤਾਂ ਸਾਡੇ ਆਪਦੇ ਮੁਲਕ ਦੇ ਆ, ਕਿਸੇ ਵੀ ਸੂਬੇ ਚੋਂ ਲਾਏ ਜਾਂਦੇ, ਉਹ ਇੰਟੈਲੈਕਚੁਅਲ ਨੇ, ਪੜ੍ਹੇ ਲਿਖੇ ਨੇ।
ਸੀਐਮ ਸਾਹਿਬ ਚੰਗੇ ਕਾਮੇਡੀਅਨ ਨੇ, ਹਮੇਸ਼ਾ ਤੋਂ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਕਾਮੇਡੀ ਸਿਆਸਤ ਦੇ ਵਿੱਚ ਬਹੁਤੀ ਚਿਰ ਨਹੀਂ ਚੱਲਦੀ ਹੁੰਦੀ। ਚੱਲ ਗਈ, ਉਹਨਾਂ ਨੇ ਜਿੰਨਾ ਕੁ ਚਲਾਉਣੀ ਸੀ ਚਲਾ ਲਈ। ਜਿਹੜੇ ਸਾਡੇ ਪੰਜਾਬੀ ਉੱਥੇ ਜਾ ਕੇ ਕੁਝ ਬਣ ਰਹੇ ਨੇ, ਉਹ ਮਿਹਨਤ ਦੇ ਸਿਰ ਤੇ ਬਣ ਰਹੇ ਨੇ। ਕੀ ਸਾਡੇ ਕਿਸੇ ਪੰਜਾਬ 'ਚ ਬੈਠੇ ਬੰਦੇ ਨੂੰ ਦਿੱਲੀ ਦੇ ਵਿੱਚ ਕੋਈ ਮਿਨਿਸਟਰੀ, ਕੋਈ ਚੇਅਰਮੈਨ ਨਹੀਂ ਕੁਝ ਮਿਲਿਆ? ਦਿੱਲੀ ਦੇ ਵਿੱਚ ਵੀ ਪੰਜਾਬ ਸਰਕਾਰ ਸੀ, ਕੀ ਉਹਨਾਂ ਨੇ ਕਦੇ ਕੁਝ ਦਿੱਤਾ? ਨਹੀਂ। ਸੀਐਮ ਸਾਹਿਬ ਇਹਨਾਂ ਚੀਜ਼ਾਂ ਦੇ ਜਵਾਬ ਦੇਣ, ਉਹਨਾਂ ਕੋਲ ਜਵਾਬ ਹੈ ਹੀ ਨਹੀਂਗੇ। ਉਹ ਇਸ ਕਰਕੇ ਦੇ ਰਹੇ ਨੇ ਇੱਥੇ ਕਿਉਂਕਿ ਚੱਲ ਹੀ ਉਹਨਾਂ ਦੀ ਰਹੀ ਹੈ। ਸੀਐਮ ਸਾਹਿਬ ਸਿਰਫ ਇੱਕ ਮੋਹਰਾ ਨੇ ਜਿਨ੍ਹਾਂ ਨੂੰ ਜਿਵੇਂ ਦਿੱਲੀ ਚਲਾਉਣਾ ਚਾਹੁੰਦੀ ਹੈ, ਜਿੰਨੇ ਕਦਮ ਅੱਗੇ ਪੁੱਟਣਾ ਚਾਹੁੰਦੀ ਹੈ ਪੁੱਟਦੀ ਹੈ, ਜਿੰਨੇ ਕਦਮ ਪਿੱਛੇ ਖਿੱਚ ਲੈਣਾ ਚਾਹੁੰਦੀ ਹੈ ਖਿੱਚਦੀ ਹੈ। ਤੇ ਉਹਨਾਂ ਨੂੰ ਐਦੂ ਜ਼ਿਆਦਾ ਓਬੀਡੀਐਂਟ ਕੋਈ ਕੌਣ ਕਰਿੰਦਾ ਕੌਣ ਮਿਲ ਸਕਦਾ ਜਿੰਨੇ ਸੀਐਮ ਸਾਹਿਬ ਬਣੇ ਫਿਰਦੇ ਨੇ?
ਹੂੰ ਹੂੰ
ਤਾਂ ਇਹ ਚੀਜ਼ਾਂ ਜਿਹੜੀਆਂ ਨੇ ਪੰਜਾਬ ਦੇ ਲੋਕਾਂ ਨੂੰ ਵੀ ਸਮਝਣੀਆਂ ਚਾਹੀਦੀਆਂ ਨੇ ਕਿ ਅਸੀਂ ਬਹੁਤ ਬੁਰੀ ਤਰ੍ਹਾਂ ਲੁੱਟੇ ਕੁੱਟੇ ਤੇ ਪੁੱਟੇ ਜਾ ਰਹੇ ਹਾਂ।
ਰਮ ਰਮਨ ਅਰੋੜਾ ਵਾਲੇ ਕੇਸ ਦੇ ਵਿੱਚ ਜੇ ਆਪਾਂ ਦੇਖੀਏ, ਉਹ ਉਹ ਕੇਸ ਨੂੰ ਕਿਵੇਂ ਸਮਝਾਂਗੇ ਆਪਾਂ?
ਇਹੋ ਜਿਹੀ ਜੀ ਜੀ
ਡਾਕਟਰ ਵਿਜੇ ਸਿੰਗਲਾ ਅੱਜ ਕੱਲ੍ਹ ਉਵੇਂ ਉਦਘਾਟਨ ਕਰ ਰਹੇ ਨੇ, ਉਹ ਬਾਹਰ ਉਵੇਂ ਘੁੰਮ ਰਹੇ ਨੇ, ਜਿਹੜੇ ਜਿਹੜੇ ਹੋਰ ਸੀਗੇ ਆਪਣੇ ਐਮਐਲਏਸ ਫੜੇ। ਰਮਨ ਅਰੋੜਾ ਵਾਲੇ ਕੇਸ ਨੂੰ ਕਿਵੇਂ ਦੇਖਦੇ ਹੋ ਉਹਦੇ ਨਾਲ ਜੋੜ ਕੇ?
ਉਵੇਂ ਦੇਖਦੇ ਆ ਜੀ ਜਿਵੇਂ ਵਿਜੇ ਸਿੰਗਲਾ ਜੀ ਨੂੰ ਦੇਖਦੇ ਆ।
ਹੂੰ
ਬਿਲਕੁਲ ਜਿਵੇਂ ਜੇ ਮਾਨਸਾ ਦੇ ਐਮਐਲਏ ਅੱਜ ਭੰਗੜਾ ਪਾਉਂਦੇ ਦਿਖਦੇ ਨੇ ਸਾਨੂੰ ਤੇ ਉਦਘਾਟਨ ਕਰਦੇ ਦਿਖਦੇ ਨੇ, ਰਮਨ ਅਰੋੜਾ ਹੋਰੀ ਵੀ ਦਿਖਣਗੇ। ਤੇ ਰਮਨ ਅਰੋੜਾ ਹੋਰੀ ਜਿਹੜੀਆਂ ਪਲੀਜ਼ ਲੈ ਰਹੇ ਨੇ, ਲਾਈਕ ਜਿਵੇਂ ਮੈਂ ਬੀਜੇਪੀ 'ਚ ਜਾ ਰਿਹਾ ਸੀ ਤਾਂ ਕਰਕੇ ਸਟੇਟ ਗਵਰਨਮੈਂਟ ਨੇ ਮੇਰੇ ਤੇ ਐਕਸ਼ਨ ਲਏ।
ਰਮਨ ਅਰੋੜਾ ਜੀ ਦੋ ਦਿਨ ਪਹਿਲਾਂ ਤੇ ਉਹਨਾਂ ਦੀਆਂ ਰੈਲੀਜ਼ ਅਟੈਂਡ ਕਰ ਰਹੇ ਸੀ। ਤਾਂ ਇਹ ਜਿਹੇ ਜਿਹੜੇ ਆ ਅੱਖੀ ਕੱਟੇ ਤੁਸੀਂ ਬਿਲਕੁਲ ਆਮ ਲੋਕਾਂ ਦੇ ਤਾਂ ਪਾ ਸਕਦੇ ਹੋ, ਉਹਨਾਂ ਲੋਕਾਂ ਦੇ ਅੱਖੀ ਕੱਟਾ ਪਾ ਸਕਦੇ ਹੋ ਜਿਹੜੇ ਸਿਆਸਤ ਨੂੰ ਨਹੀਂ ਸਮਝਦੇ। ਜਿਹੜੇ ਸਮਝ ਰਹੇ ਨੇ, ਘੱਟੋ ਘੱਟ ਉਹਨਾਂ ਨੂੰ ਮੂਰਖ ਬਣਾਉਣਾ ਬੰਦ ਕਰਨ ਇਹ ਐਟਲੀਸਟ ਇੰਨਾ ਕੁ। ਦੇਖੋ, ਇੱਕ ਚੀਜ਼ ਮੈਂ ਕਹੂੰਗੀ, ਮੈਂ ਕੋਈ ਕਿਸੇ ਪੁਰਾਣੀਆਂ ਸਰਕਾਰਾਂ ਦੇ ਪੱਖ ਦੇ ਵਿੱਚ ਚਾਹੇ ਨਹੀਂ ਬੋਲਣਾ ਚਾਹੁੰਦੀ, ਲੇਕਿਨ ਇੱਕ ਚੀਜ਼ ਸੀ ਕਿ ਉਹਨਾਂ ਲੋਕਾਂ ਦੀ ਪੰਜਾਬ ਦੇ ਪ੍ਰਤੀ ਇੱਕ ਜਵਾਬਦੇਹੀ ਸੀ। ਉਹਨਾਂ ਜੇ ਉਹ ਕੁਝ ਕਰਦੇ ਸੀ, ਜਿਹੜਾ ਉਹਨਾਂ ਨੇ ਸੱਠ, ਪੈਂਹਠ, ਸੱਤਰ ਸਾਲਾਂ ਦੇ ਵਿੱਚ ਕੀਤਾ ਨਾ, ਇਹ ਸਰਕਾਰ ਨੇ ਉਹ ਡੇਢ ਦੋ ਸਾਲਾਂ ਦੇ ਵਿੱਚ ਉਹਦੀ ਕਹਾਣੀ ਬਿਲਕੁਲ ਪਲਟ ਕੇ ਰੱਖਤੀ। ਇਹਨਾਂ ਦੇ ਅੱਜ ਤੁਸੀਂ ਜਿਹੜੇ ਮਰਜ਼ੀ ਮਿਨਿਸਟਰ, ਐਮਐਲਏ ਨੂੰ ਦੇਖ ਲਓ, ਪੰਜ ਸੱਤ ਸੌ ਕਰੋੜ ਦਾ ਮਾਲਕ ਈਜ਼ੀਲੀ ਹੈ, ਟਿੱਪਰ ਚੱਲਦੇ ਨੇ ਔਰ ਉਵੇਂ ਹੀ ਗੁੰਡਾਗਰਦੀਆਂ ਚੱਲਦੀਆਂ ਨੇ, ਜਿਹੜੀਆਂ ਉਹਨਾਂ ਦੀ ਹਿੰਮਤ ਕਿੰਨੇ ਸਾਲਾਂ ਬਾਅਦ ਜਾ ਕੇ ਪਈ ਸੀਗੀ ਕੁਝ ਉਹੋ ਜਿਹਾ ਕੁਝ ਕਰਨ ਦੀ। ਤੇ ਇਹਨਾਂ ਨੇ ਤਾਂ ਆਉਂਦੇ ਹੀ ਉਹ ਚੀਜ਼ਾਂ ਐਜ਼ if ਇਹ ਪ੍ਰਪੇਅਰ ਹੀ ਹੋ ਕੇ ਆਏ ਸੀ ਕਿ ਆਉਣ ਦਿਓ ਸਹੀ, ਅਸੀਂ ਦੱਸਾਂਗੇ ਤੁਹਾਨੂੰ ਵੀ ਲੁੱਟੀ ਕੁੱਟੀ ਦਾ ਕਿਵੇਂ ਹੁੰਦਾ ਆ ਨਾ। ਕਿ ਕਿਹੜੀ ਚੀਜ਼ 'ਚ ਸਕੇ ਬਣੇ ਆ, ਇਹ ਦੱਸਣ ਤਾਂ ਸਹੀ ਕਿਹੜੀ ਚੀਜ਼। ਟੀਚਰਸ ਤੋਂ ਲੈ ਕੇ ਹਨਾ, ਨਰਸਿਸ ਤੋਂ ਲੈ ਕੇ, ਪਾਣੀ ਦੇ ਪਾਣੀ ਦੇ ਮੁੱਦਿਆਂ ਤੋਂ ਲੈ ਕੇ ਹਰ ਜਗ੍ਹਾ ਇਹ ਸਰਕਾਰ ਫੇਲ ਹੋਈ ਹੈ, ਲਾਅ ਐਂਡ ਆਰਡਰ ਤੋਂ ਲੈ ਕੇ ਫੇਲ ਹੋਈ ਹੈ।
ਪਾਣੀ ਵਾਲੇ ਮਾਮਲੇ 'ਚ ਤਾਂ ਸਟੈਂਡ ਸੀ, ਸੀਐਮ ਸਾਹਿਬ ਦਾਅਵਾ ਕਰਦੇ ਵੀ ਅਸੀਂ ਤਾਂ ਧਰਨਾ ਲਾ ਕੇ ਬੈਠੇ ਰਹੇ ਹਾਂ ਬੀਬੀਐਮਬੀ ਦੇ ਬਾਹਰ।
ਕਹਿਣਾ ਤਾਂ ਬਹੁਤ ਸੌਖਾ ਹੈ, ਰਾਜਸਥਾਨ ਨੂੰ ਵਾਰ ਵਾਲੇ ਸੀਨ ਦੇ ਵਿੱਚ ਹੀ ਉਲਟ ਪੁਲਟ ਕਰਕੇ ਰਾਜਸਥਾਨ ਨੂੰ ਨਾਲ ਦੀ ਨਾਲ ਪਾਣੀ ਖੋਲ ਵੀ ਦਿੱਤਾ ਇਸੇ ਸੀਐਮ ਸਾਹਿਬ ਨੇ। ਬੇਸਿਕਲੀ ਇਹ ਇਹ ਸੋਚਦੇ ਆ ਕਿ ਲੋਕਾਂ ਦੇ ਦਿਮਾਗ ਕੰਮ ਨਹੀਂ ਕਰਦੇ। ਸੀਐਮ ਸਾਹਿਬ, ਤੁਸੀਂ ਇਹਨਾਂ ਲੋਕਾਂ ਚੋਂ ਹੀ ਗਏ ਹੋ, ਠੀਕ ਹੈ। ਉਹਨਾਂ ਦੇ ਉਹਨਾਂ ਨੂੰ ਲੱਗਿਆ, ਉਸ ਵੇਲੇ ਲੋਕਾਂ ਨੂੰ ਲੱਗਿਆ ਕਿ ਸਾਡਾ ਆਪਦਾ ਧੀ ਪੁੱਤ ਹੈ, ਸਾਡੇ ਵਿੱਚੋਂ ਗਿਆ ਤੇ ਸਾਡੇ ਵਰਗੀਆਂ ਗੱਲਾਂ ਕਰਦਾ, ਸਾਡੀ ਗੱਲ ਅੱਗੇ ਵੀ ਪਹੁੰਚਾਊਗਾ। ਪਰ ਸੀਐਮ ਸਾਹਿਬ ਤਾਂ ਬਿਲਕੁਲ ਹੀ ਪਲਟੀ ਖਾ ਗਏ ਨਾ। ਸੀਐਮ ਸਾਹਿਬ ਨੂੰ ਤਾਂ ਲੱਗਦਾ ਹੀ ਨਹੀਂ ਹੈਗਾ ਕਿ ਪੰਜਾਬ ਦੇ ਲੋਕਾਂ ਦੀ ਗੱਲ ਵੀ ਕਿਤੇ ਕਰਨੀ ਚਾਹੀਦੀ ਹੈ। ਸੀਐਮ ਸਾਹਿਬ ਨੂੰ ਤਾਂ ਇਹ ਜ਼ਰੂਰੀ ਹੈ ਕਿ ਮੇਰੀ ਗੱਲ ਕਿੱਥੇ ਹੋ ਰਹੀ ਹੈ, ਮੇਰਾ ਫਾਇਦਾ ਕਿੱਥੇ ਹੈ, ਮੈਂ ਮੇਰੀ ਕੁਰਸੀ ਬਚੀ ਰਹੇ ਐਟ ਐਨੀ ਕਾਸਟ। ਫਿਰ ਉਹਦੇ ਲਈ ਚਾਹੇ ਮੋਦੀ ਦੇ ਮੂਹਰੇ ਜਾ ਕੇ ਹੱਥ ਜੋੜਨੇ ਪੈਣ ਤੇ ਚਾਹੇ ਕੇਜਰੀਵਾਲ ਦੇ ਮੂਹਰੇ ਜਾ ਕੇ ਹੱਥ ਜੋੜਨੇ ਪੈਣ।
ਸਤਾਈ ਦੇ ਵਿੱਚ ਕੀ ਲੱਗਦਾ ਫਿਰ ਭਵਿੱਖ ਬਦਲ ਕੀ ਹੋਣਾ ਚਾਹੀਦਾ ਪੰਜਾਬ ਦੀ ਸਿਆਸਤ? ਸਾਰਿਆਂ ਨੂੰ ਗਾਲਾਂ ਕੱਢ ਕੱਢ ਦੇਖ ਲਈਆਂ ਲੋਕਾਂ ਨੇ, ਸਾਰਿਆਂ ਨੂੰ ਜਿਤਾ ਕੇ ਦੇਖ ਲਿਆ। ਜੇ ਹਰ ਵਾਰੀ ਇਦਾਂ ਹੀ ਆਉਣਾ ਵੀ ਵਾਅਦੇ ਕੁਝ ਹੋਰ, ਦਾਅਵੇ ਕੁਝ ਹੋਰ, ਹਕੀਕਤ ਦੇ ਵਿੱਚ ਕੁਝ ਹੋਰ ਆ, ਫਿਰ ਕੀ ਹੋਣਾ ਕੀ ਚਾਹੀਦਾ, ਤੁਹਾਨੂੰ ਕੀ ਲੱਗਦਾ?
ਦੇਖੋ, ਚਾਹੀਦਾ ਤਾਂ ਬਹੁਤ ਕੁਝ ਹੈ, ਪਰ ਉਹ ਤਾਂ ਪੰਜਾਬ ਦੇ ਲੋਕਾਂ ਤੇ ਵੀ ਡਿਪੈਂਡ ਕਰਦਾ ਹੈ ਨਾ। ਬਹੁਤ ਸਾਰੇ ਮੀਡੀਆ ਟਰਾਇਲ ਇਹੋ ਜਿਹੇ ਚਲਾਈ ਜਾਂਦੇ। ਅਸੀਂ ਸੈਂਟਰ ਦੇ ਗਵਰਨਮੈਂਟ ਦੀਆਂ ਸਰਕਾਰਾਂ ਵੇਲੇ ਵੀ ਦੇਖਿਆ, ਸਟੇਟ ਦੇ ਵਿੱਚ, ਹੁਣ ਪੰਜਾਬ ਦੇ ਵਿੱਚ ਵੀ ਜੋ ਮੋਦੀ ਸੈਂਟਰ ਦੇ ਵਿੱਚ ਕਰ ਰਿਹਾ, ਪੰਜਾਬ ਦੇ ਵਿੱਚ ਸਾਰਾ ਕੁਝ ਉਹ ਭਗਵੰਤ ਮਾਨ ਕਰ ਰਿਹਾ ਨਾ। ਜੇ ਉੱਥੇ ਮੀਡੀਆ ਦਾ ਮੂੰਹ ਬੰਦ ਹੈ, ਮੀਡੀਆ ਸਟੇਟ ਦੀਆਂ ਸਿਰਫ ਪਿਕਚਰ ਪੇਸ਼ ਕਰਦਾ, ਉਹਨਾਂ ਦੀ ਜਿੰਦਾਬਾਦ ਕਰ ਰਿਹਾ, ਤਾਂ ਉਹੀ ਮੀਡੀਆ ਸਾਡਾ ਇੱਥੇ ਵੀ ਕਰ ਰਿਹਾ। ਸੌਰੀ ਟੂ ਸੇ, ਪਰ ਪੰਜਾਬ ਦੇ ਵਿੱਚ ਵੀ ਮੀਡੀਆ ਇਸ ਵੇਲੇ ਪੂਰੀ ਤਰ੍ਹਾਂ ਵਿਕਾਊ ਹੈ। ਗਿਣਤੀ ਦੇ ਪੱਤਰਕਾਰ ਹੈ ਜਿਹੜੇ ਉਹਨਾਂ ਦੇ ਖਿਲਾਫ ਬੋਲਣ ਦੀ ਹਿੰਮਤ ਕਰਦੇ ਆ, ਜਿਹੜੇ ਸਾਡੇ ਵਰਗਿਆਂ ਨੂੰ ਆ ਕੇ ਸੁਣਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੇ ਪਰਚੇ ਦਰਜ ਹੋ ਜਾਂਦੇ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟ ਦਿੱਤਾ ਜਾਂਦਾ। ਸੀਐਮ ਸਾਹਿਬ ਨੂੰ ਐ ਲੱਗਦਾ ਕਿ ਗੁੰਡਾਗਰਦੀ ਦੇ ਨਾਲ ਹੀ ਮੈਂ ਸਟੇਟ ਚਲਾ ਸਕਦਾ, ਪਰ ਉਹ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੀ ਖਸਲਤ ਥੋੜੀ ਡਿਫਰੈਂਟ ਹੈ।
ਪੰਜਾਬ ਇੱਕ ਹੱਦ ਤੱਕ ਬਰਦਾਸ਼ਤ ਕਰਦਾ, ਜਦੋਂ ਪੰਜਾਬ ਪਲਟੀ ਦੇਣ ਤੇ ਆਉਂਦਾ ਨਾ, ਉਹ ਬਾਦਲਾਂ ਨੂੰ ਪੁੱਛ ਲੈਣ ਜਾਂ ਪੁਰਾਣੇ ਇਹਨਾਂ ਨੂੰ ਕੈਪਟਨ ਹੋਰਾਂ ਨੂੰ ਪੁੱਛ ਲੈਣ ਕਿ ਇਹਨਾਂ ਨੂੰ ਪਲਟੀ ਕਿਵੇਂ ਦਿੱਤੀ ਹੈ, ਮੁੜ ਕੇ ਖੜੇ ਹੋਣਾ ਔਖਾ ਹੋਇਆ ਪਿਆ ਉਹਨਾਂ ਨੂੰ।
ਇਹਨਾਂ ਨੂੰ ਚੇਤੇ ਨਹੀਂ ਹੁਣ ਉਹ ਪੁਰਾਣੀਆਂ ਗੱਲਾਂ ਤਿੰਨ ਸਾਲ ਪਹਿਲਾਂ ਦੀਆਂ, ਜਦੋਂ ਉਹ ਹਾਰੇ ਸੀ ਤੇ ਇਹ ਆਏ ਸੀ?
ਨਹੀਂ, ਹੁਣ ਚੇਤੇ ਹੀ ਨਹੀਂ ਹੈ। ਜੇ ਚੇਤੇ ਹੁੰਦਾ, ਭਗਵੰਤ ਮਾਨ ਸਾਹਿਬ ਘੱਟੋ ਘੱਟ ਦਸ ਵਾਰੀ ਸੋਚ ਕੇ ਕੋਈ ਕਦਮ ਚੱਕਦੇ। ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਲੇਕਿਨ ਜਦੋਂ ਸਟੇਟ ਚਲਾਉਣੀ ਹੁੰਦੀ ਹੈ ਨਾ, ਉਹਦੇ ਲਈ ਦਿਮਾਗ ਚਾਹੀਦਾ, ਸਿਆਣਪ ਚਾਹੀਦਾ। ਉਹਦੇ ਲਈ ਤੁਸੀਂ ਕਿਸੇ ਦੇ ਮੋਢਿਆਂ ਤੇ ਧਰ ਕੇ ਬੰਦੂਕ ਨਹੀਂ ਚਲਾ ਸਕਦੇ ਕਿ ਅੱਜ ਰਮਨ ਅਰੋੜੇ ਨੂੰ ਅੰਦਰ ਕਰਤਾ, ਅੱਜ ਵਿਜੇ ਸਿੰਗਲੇ ਨੂੰ ਅੰਦਰ ਕਰਤਾ ਤੇ ਉਸ ਤੋਂ ਬਾਅਦ ਫੇਰ ਵਾਪਸ ਲੈ ਆਂਦੇ ਉਹਨਾਂ ਨੂੰ, ਫੇਰ ਉਹੀ ਪਲੇਟਫਾਰਮਸ ਮੁਹੱਈਆ ਕਰਵਾਤੇ।
ਹੂੰ
ਤੇ ਪੰਜਾਬ ਦੇ ਲੋਕ ਮੂਰਖ ਥੋੜੀ ਨੇ, ਉਹਨਾਂ ਨੂੰ ਸਮਝ ਆ ਰਹੀ ਹੈ।
ਹੂੰ
ਠੀਕ ਹੈ, ਉਹ ਵਕਤ ਦੀ ਉਡੀਕ ਕਰ ਰਹੇ ਨੇ, ਇੱਕ ਵਕਤ ਆਊਗਾ ਔਰ ਇਸ ਭਗਵੰਤ ਮਾਨ ਨੂੰ ਪਤਾ ਲੱਗੂਗਾ ਕਿ ਪੰਜਾਬ ਦੇ ਲੋਕਾਂ ਨੇ ਸਬਕ ਕਿਵੇਂ ਸਿਖਾਇਆ। ਇਹ ਭਗਵੰਤ ਮਾਨ ਕੀ ਆਪ ਗਵਰਨਮੈਂਟ ਨੂੰ। ਬਾਕੀ ਤੁਸੀਂ ਕਹਿੰਦੇ ਹੋ ਕਿ ਬਦਲ ਕੀ ਹੋਣਾ ਚਾਹੀਦਾ, ਇਹ ਬੜਾ ਬਹੁਤ ਵੱਡਾ ਕੁਐਸਚਨ ਹੈ। ਦੇਖੋ, ਜੋ ਹਾਲਾਤ ਪੰਜਾਬ ਦੇ ਲੋਕਾਂ ਦੇ ਆ, ਜੇ ਮੈਂ ਸਰਕਾਰਾਂ ਦੀ ਜਾਂ ਪਾਰਟੀਆਂ ਦੀ ਗੱਲ ਹਟ ਕੇ ਲੋਕਾਂ ਦੀ ਵੀ ਕਰਾਂ ਨਾ, ਜਾਂ ਮੀਡੀਆ ਦਾ ਰੋਲ ਜਾਂ ਐਜੂਕੇਸ਼ਨ ਦਾ ਰੋਲ, ਉਹ ਸਾਰੀਆਂ ਚੀਜ਼ਾਂ ਮਿਲ ਕੇ ਅਸੀਂ ਭੀੜ ਤੰਤਰ ਦਾ ਸ਼ਿਕਾਰ ਆ ਇਸ ਵੇਲੇ, ਜਿਹੜੀ ਕਿ ਬਹੁਤ ਪੇਨਫੁਲ ਚੀਜ਼ ਹੁੰਦੀ ਹੈ ਮੇਰੇ ਵਰਗੇ ਇਨਸਾਨ ਲਈ, ਬਹੁਤ ਤਕਲੀਫਦੇਹ ਗੱਲ ਹੈ ਕਿ ਅਸੀਂ ਭੀੜ ਤੰਤਰ ਦਾ ਸ਼ਿਕਾਰ ਆ।
ਹੂੰ
ਸਾਨੂੰ ਐਵੇਂ ਲੱਗਦਾ ਕਿ ਜੇ ਮੀਡੀਆ ਇਹ ਦਿਖਾ ਰਿਹਾ, ਜੇ ਸਾਰੇ ਅਖਬਾਰ ਇਹ ਦਿਖਾ ਰਹੇ ਨੇ ਤਾਂ ਇਹ ਲੋਕ ਸਹੀ ਨੇ। ਇਹ ਸੋਸ਼ਲ ਮੀਡੀਆ ਦੇ ਸਿਰ ਤੇ ਬਣੀ ਹੋਈ ਸਰਕਾਰ ਹੈ। ਤੁਹਾਨੂੰ ਯਾਦ ਹੋਣਾ, ਮੇਰੀ ਮੇਰੇ ਵਰਗਿਆਂ ਦੀ ਤਾਂ ਬਹੁਤ ਟਰੋਲਿੰਗ ਵੀ ਹੋਈ ਸੀ ਜਦੋਂ ਅਸੀਂ ਕਹਿੰਦੇ ਸੀ ਵੀ ਇਹ ਲੋਕ ਗਲਤ ਬੋਲਦੇ। ਹੁਣ ਵੀ ਹੁਣ ਵੀ ਜਿਵੇਂ ਈਵਨ ਵਾਰ ਦੇ ਖਿਲਾਫ ਜਿਵੇਂ ਕੁਝ ਲਿਖਦੀ ਹਾਂ, ਭਗਵੰਤ ਮਾਨ ਦੀ ਇੱਕ ਟਰੋਲ ਆਰਮੀ ਪ੍ਰੋਪਰ ਬੈਠੀ ਹੈ ਸੋਸ਼ਲ ਮੀਡੀਆ ਤੇ, ਜਿਨ੍ਹਾਂ ਨੇ ਕੁਝ ਵੀ ਮੇਰੇ ਮੇਰੇ ਸਕਰੀਨਸ਼ਾਟ ਚੱਕਣੇ ਆ, ਉਹਦੇ ਖਿਲਾਫ ਟਰੋਲਿੰਗ ਸ਼ੁਰੂ ਕਰ ਦੇਣੀ ਹੈ ਨਾ। ਇਹੋ ਜਿਹਾ ਕੁਝ ਗੁੰਡਾਗਰਦੀ ਨਾਲ ਇਹ ਸਰਕਾਰਾਂ ਚਲਾਉਂਦੇ ਆ। ਹੁਣ ਜਦੋਂ ਬਦਲ ਦੀ ਗੱਲ ਆਉਂਦੀ ਹੈ, ਜੇ ਕਾਂਗਰਸ ਦੇ ਵਿੱਚ ਜਿਹੜੀ ਫੁੱਟ ਹੈ, ਆਪਸ ਆਪਸੀ ਫੁੱਟ ਹੈ, ਨੀਚਲੇ ਗਰਾਊਂਡ ਲੈਵਲ ਤੋਂ ਲੈ ਕੇ ਅਪਰ ਲੈਵਲ ਤੱਕ, ਉਹ ਕਾਂਗਰਸ ਦੀ ਕਾਂਗਰਸ ਦੀ ਆਪਸੀ ਫੁੱਟ ਉਹਨਾਂ ਨੂੰ ਕਿਤੇ ਲੈ ਨਾ ਬੈਠੇ, ਜਿਹੜੀ ਮੇਰੇ ਵਰਗੇ ਬੰਦੇ ਲਈ ਚਿੰਤਾ ਦਾ ਵਿਸ਼ਾ ਹੈ। ਹੁਣ ਜਦੋਂ ਅਸੀਂ ਖੇਤਰੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲੇ ਬਦਲ ਇੱਕ ਅਕਾਲੀ ਦਲ ਹੈ। ਅਕਾਲੀ ਦਲ ਦੀ ਅੰਦਰੂਨੀ ਫੁੱਟ, ਲੜ ਲੜਾਈ, ਤੋੜ ਤੜਈਆ ਨਾ, ਜਾਂ ਇੱਕ ਪਰਿਵਾਰ ਦਾ ਗਲਬਾ ਉਸ ਤੇ ਹੋਣਾ, ਕਿਸੇ ਪਾਰਟੀ ਤੇ ਹੋਣਾ, ਇਹ ਸਾਰੀਆਂ ਚੀਜ਼ਾਂ ਕੰਸੀਡਰ ਕੀਤਾ ਨੂੰ ਕੀਤੀਆਂ ਜਾਣੀਆਂ ਚਾਹੀਦੀਆਂ, ਜਿਹਦੇ ਕਰਕੇ ਹੀ ਨਤੀਜੇ ਤੇ ਪਹੁੰਚਿਆ ਜਾਊਗਾ। ਅਦਰਵਾਈਜ਼ ਇਹ ਸਾਰੀ ਫੁੱਟ ਦਾ ਜਿਹੜਾ ਆ ਬੈਨੀਫਿਟ ਹੈ, ਉਹ centre government definitely Aam Aadmi party ਨੂੰ ਦਊਗੀ, ਫਿਰ ਤੋਂ ਦਊਗੀ, ਕਿਉਂਕਿ ਇਹ ਦੋਨੋਂ ਪਾਰਟੀਆਂ ਨਾਗਪੁਰ ਤੋਂ ਹੀ ਚੱਲਣ ਵਾਲੀਆਂ ਪਾਰਟੀਆਂ ਨੇ। ਇਹ ਚੀਜ਼ਾਂ ਅਸੀਂ ਜਿੰਨੀ ਜਲਦੀ ਆਪਦੇ ਦਿਮਾਗਾਂ 'ਚ ਬਿਠਾ ਲਈਏ ਤਾਂ ਚੰਗੇ ਰਵਾਂਗੇ, ਕਿਉਂਕਿ ਕਦੇ ਵੀ ਆਰ ਐਸ ਐਸ ਵਰਗੀ ਜਿਹੜੀ ਸੰਸਥਾ ਹੈ ਉਹ ਨਹੀਂ ਚਾਹੁੰਦੀ ਕਿ ਪੰਜਾਬ ਵਰਗੇ ਖੁਸ਼ਹਾਲ ਸੂਬੇ ਨੂੰ ਜਾਂ ਇੱਕ ਇੱਕ ਸਾਡੇ 'ਚ ਇੱਕ ਸਾਡੀ ਆਪਣੀ ਖਸਲਤ, ਇੱਕ ਸਾਡੀ ਜਿਹੜਾ ਬਾਗੀਪੁਣਾ ਆ, ਉਹਨੂੰ ਉਹ ਲੋਕ ਨਫ਼ਰਤ ਕਰਦੇ ਆ, ਔਰ ਸਾਡੀ ਉਹੀ ਪ੍ਰਾਪਤੀ ਹੈ।
ਹੂੰ
ਜਦੋਂ ਤੱਕ ਅਸੀਂ ਬਾਗੀ ਹਾਂ, ਜਦੋਂ ਤੱਕ ਸਾਡਾ ਲਹੂ ਦੇ ਵਿੱਚ ਇੱਕ ਇੱਕ ਜਲਾਅ ਹੈ, ਉਦੋਂ ਤੱਕ ਹੀ ਅਸੀਂ ਕੁਛ ਨਾ ਕੁਛ ਪ੍ਰਾਪਤ ਕਰ ਸਕਦੇ ਹਾਂ। ਜਿਸ ਦਿਨ ਅਸੀਂ ਆਪਦੇ ਬਾਗੀ ਪੁਣੇ ਤੋਂ ਵੀ ਬਾਗੀ ਹੋ ਗਏ, ਜਮਾਂ ਹੀ ਸਰਕਾਰਾਂ ਮੂਹਰੇ ਲੇਟਣ ਲੱਗ ਗਏ ਤੇ ਇਹਨਾਂ ਦੀਆਂ ਗੱਲਾਂ 'ਚ ਆ ਕੇ ਚੱਲਣ ਲੱਗ ਗਏ, ਉਸ ਤੋਂ ਮਗਰੋਂ ਅਸੀਂ ਭੁੱਲ ਜਾਈਏ ਕਿ ਅਸੀਂ ਮੁੜ ਕੇ ਖੜੇ ਹੋ ਸਕਾਂਗੇ। ਇਹੋ ਜਿਹੀਆਂ ਬਹੁਤ ਸਾਰੀਆਂ ਕੌਮਾਂ ਨੇ ਜਿਹੜੀਆਂ ਹਮੇਸ਼ਾ ਲਈ ਫਨਾਹ ਹੋ ਗਈਆਂ ਜਦੋਂ ਉਹ ਸਟੇਟ ਦੇ ਹੱਕ 'ਚ ਭੁਗਤਣ ਲੱਗ ਗਈਆਂ।
ਆਪ ਗਵਰਨਮੈਂਟ ਨੇ ਤਾਂ ਬਹੁਤ ਸਾਰੀਆਂ ਗੱਲਾਂ ਬੀਜੇਪੀ ਦੇ ਐਂਟੀ ਗੱਲਾਂ ਕੀਤੀਆਂ ਸੀ ਕਿ ਬੀਜੇਪੀ ਸਰਕਾਰ ਆਹ ਕਰਦੀ ਆ, ਆਹ ਕਰਦੀ ਆ, ਆਹ ਕਰਦੀ ਆ, ਸਾਡੇ ਮਿਨਿਸਟਰਸ ਤੱਕ ਨੂੰ ਜੇਲ੍ਹਾਂ 'ਚ ਡੱਕਿਆ, ਅਸੀਂ ਬਦਲ ਲੈ ਕੇ ਆਵਾਂਗੇ, ਕਾਂਗਰਸ ਹੁਣ ਉਹ ਹਾਲਤ 'ਚ ਨਹੀਂ ਹੈਗੀ, ਅਸੀਂ ਦੇਵਾਂਗੇ ਇੱਕ ਚੰਗਾ ਬਦਲ, ਆਮ ਆਦਮੀ ਦਾ ਬਦਲ ਦੇਵਾਂਗੇ। ਤੁਸੀਂ ਕਹਿ ਰਹੇ ਹੋ ਨਾਗਪੁਰ ਤੋਂ ਚੱਲਦੇ ਆ।
ਹੱਥ ਜੋੜੀ ਵੀ ਖੜੇ ਸੀਗੇ ਭਗਵੰਤ ਮਾਨ ਸਾਹਿਬ ਕੱਲ ਮੋਦੀ ਸਾਹਿਬ ਨੇ ਨਾ, ਤਾਂ ਉੱਥੋਂ ਬੈਨੀਫਿਟ ਲੈ ਕੇ ਆਉਂਦੇ ਆ।
ਹੂੰ
ਪਰਸਨਲੀ ਤੌਰ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਹਜੇ ਇੱਥੇ ਤਾਂ ਨਹੀਂ ਕਹਿ ਸਕਦੀ, ਜਿਹਦੇ ਕਰਕੇ ਜਿਹਦੀ ਜਿਹਦੀਆਂ ਧਮਕੀਆਂ ਵੀ ਭਗਵੰਤ ਮਾਨ ਸਾਹਿਬ ਦਿੰਦੇ ਆ ਕਿ ਪ੍ਰੈਸ ਕਾਨਫਰੰਸ ਕਰਕੇ ਦਿਖਾਓ ਜੇ ਸੈਂਟਰ ਤੇ ਵੀ ਚੱਲ ਗਈ ਤੁਹਾਡੀ ਕਿਸੇ ਕੋਈ ਗੱਲ, ਤਾਂ ਮਤਲਬ ਬੜਾ ਕੁਛ ਹੈ ਇਹੋ ਜਿਹਾ। ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਨਾ ਕਿ ਕਿੱਥੋਂ ਚੱਲ ਰਹੀਆਂ ਨੇ ਪਾਰਟੀਆਂ, ਤੁਸੀਂ ਇਹ ਦੇਖੋ ਕਿ ਜੋ ਜੋ ਕੁਛ ਸੈਂਟਰ 'ਚ ਮੋਦੀ ਕਰ ਰਿਹਾ ਹੈ, ਕੈਮਰੇ ਮਤਲਬ ਆਪਦੇ ਕਮਰੇ ਦੇ ਵਿੱਚ ਬੈਠ ਕੇ ਮਨ ਕੀ ਬਾਤ ਕਰਨਾ, ਭਗਵੰਤ ਮਾਨ ਸਾਹਿਬ ਉਹੀ ਕਰ ਰਹੇ ਨੇ ਇਸ ਵੇਲੇ ਆਪਦੇ ਸੀਐਮ ਹਾਊਸ ਦੇ ਵਿੱਚੋਂ ਲਾਈਵ ਹੋ ਕੇ ਸਿਰਫ ਜੋ ਕਹਿਣਾ ਚਾਹੁੰਦੇ ਆ, ਤਾਂ ਕਿ ਉਹਨਾਂ ਨੂੰ ਕ੍ਰਾਸ ਕੁਐਸਚਨਿੰਗ ਨਾ ਕੀਤੀ ਜਾ ਸਕੇ ਨਾ। ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਇਹੋ ਜਿਹੀਆਂ ਮਿਲ ਜਾਣਗੀਆਂ ਜਿਹਦੇ ਵਿੱਚੋਂ ਤੁਹਾਨੂੰ ਈਵਨ ਕੇਜਰੀਵਾਲ ਦੇ ਇੱਕ ਦੋਸਤ ਨੇ ਫਰੰਟ ਤੇ ਆ ਕੇ ਗੱਲਾਂ ਬਹੁਤ ਚਿਰ ਪਹਿਲਾਂ ਕਹਿਤੀਆਂ ਸੀ, ਤੁਹਾਨੂੰ YouTube ਤੇ ਉਹਨਾਂ ਦੀਆਂ ਵੀਡੀਓਜ਼ ਵੀ ਦੇਖਣ ਦੇਖਣ ਨੂੰ ਮਿਲ ਜਾਣਗੀਆਂ ਕਿ ਇਹ ਪਾਰਟੀਆਂ ਕਿੱਥੋਂ ਚੱਲੀਆਂ ਆ, ਕਿਉਂ ਚੱਲੀਆਂ ਆ ਨਾ। ਤਾਂ ਉਹ ਇੱਕ ਬਦਲ ਦੇ ਤੌਰ ਤੇ ਰੱਖਿਆ ਹੋਇਆ ਕਿ ਕੱਲ ਨੂੰ ਇਨ ਕੇਸ ਬੀਜੇਪੀ ਕਿਸੇ ਹਾਲਤ 'ਚ ਫਲॉप ਹੁੰਦੀ ਹੈ, ਸਾਡੇ ਕੋਲ ਇੱਕ ਬਦਲ ਆਲਰੇਡੀ ਤਿਆਰ ਹੈ ਨਾ। ਨਾਰਾ ਕੀ ਹੈ ਦੋਵਾਂ ਦਾ?
ਤੁਸੀਂ ਕਹਿ ਰਹੇ ਹੋ ਵੀ ਆਰਐਸਐਸ, ਤੁਸੀਂ ਕਹਿ ਰਹੇ ਹੋ ਵੀ ਆਰਐਸਐਸ ਇਹਦਾ ਬਦਲ ਸੋਚੀ ਬੈਠੀ ਹੈ।
ਨਾਰਾ ਕੀ ਹੈ? ਯੈਸ, ਬਿਲਕੁਲ ਜੀ। ਤੁਸੀਂ ਇਹ ਦੇਖੋ ਨਾ ਕਿ ਦੋਨਾਂ ਦਾ ਨਾਰਾ ਕੀ ਹੈ, ਕਾਂਗਰਸ ਮੁਕਤ ਭਾਰਤ। ਸੈਂਟਰ ਦੇ ਵਿੱਚ ਕਾਂਗਰਸ ਮੁਕਤ ਭਾਰਤ ਦਾ ਨਾਰਾ ਕੌਣ ਦੇ ਰਿਹਾ? ਮੋਦੀ ਦੇ ਰਿਹਾ। ਸਟੇਟ ਦੇ ਵਿੱਚ ਉਹੀ ਨਾਰਾ ਭਗਵੰਤ ਮਾਨ ਸਾਹਿਬ ਦੇ ਰਹੇ ਨੇ ਜਾਂ ਸਟੇਟ ਗਵਰਨਮੈਂਟਸ ਦੇ ਰਹੀਆਂ ਨੇ ਜਿਹੜੀਆਂ ਇਸ ਵੇਲੇ ਨੇ। ਮੁੱਦਾ ਕੀ ਹੈ? ਕਾਂਗਰਸ ਨੂੰ ਖਤਮ ਕਰਨਾ, ਕਾਂਗਰਸ ਨੂੰ ਹਮੇਸ਼ਾ ਲਈ ਖਤਮ ਕਰ ਦੇਣਾ, ਤਾਂ ਕਿ ਜੇ ਕਾਂਗਰਸ ਨਹੀਂ ਹੈਗੀ ਉਹਨਾਂ ਕੋਲੇ ਸਿਰ ਕੱਢ ਕੋਈ ਵੀ ਇਹੋ ਜਿਹੀ ਪਾਰਟੀ ਨਹੀਂ ਰਹਿ ਜੂਗੀ ਜਿਹੜੀ ਕਿ ਉਹਨਾਂ ਨੂੰ ਚੈਲੰਜ ਕਰ ਸਕੇ।
ਹੂੰ
ਤੇ ਇਹੀ ਉਹਨਾਂ ਦੇ ਬੇਸਿਕਲੀ ਰਣਨੀਤੀ ਹੈ।
ਹੂੰ
ਜੇ ਉਹ ਇਹਦੇ 'ਚ ਕਾਮਯਾਬ ਹੋ ਜਾਂਦੇ ਆ, ਕਾਂਗਰਸ ਪਾਸੇ ਹੋ ਜਾਂਦੀ ਹੈ, ਉਹ ਤੇ ਖੁੱਲੇ ਖੇਡਣਗੇ। ਔਰ ਇਹ ਵੀ ਕੋਈ ਵੱਡੀ ਗੱਲ ਨਹੀਂ ਹੋਣੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜਿਸ ਹਿਸਾਬ ਨਾਲ ਉਹ ਤੇਜ਼ੀ ਨਾਲ ਅੱਗੇ ਵਧਦੇ ਆ ਕਿ ਸੈਂਟਰ ਦੇ ਇਲੈਕਸ਼ਨ ਹੀ ਹੋਣੋਂ ਹਟ ਜਾਣ, ਇਹ ਵੀ ਕੋਈ ਬਹੁਤ ਵੱਡੀ ਗੱਲ ਨਹੀਂ ਰਹਿ ਜਾਣੀ, ਕਿਉਂਕਿ ਇਹੋ ਜਿਹੀਆਂ ਐਗਜ਼ਾਮਪਲਸ ਵਰਲਡ ਲੈਵਲ ਤੇ ਆਲਰੇਡੀ ਐਸਟੈਬਲਿਸ਼ਡ ਨੇ ਕਿ ਇਹੋ ਜਿਹੇ ਮੁਲਕ ਵੀ ਨੇ ਜਿੱਥੇ ਕਿ ਸਰਕਾਰਾਂ ਪਰਮਾਨੈਂਟ ਦੇ ਪਰਮਾਨੈਂਟ ਤੌਰ ਤੇ ਐਸਟੈਬਲਿਸ਼ ਹੋ ਚੁੱਕੀਆਂ ਨੇ ਕਿ ਦੁਬਾਰਾ ਇਲੈਕਸ਼ਨ ਨਹੀਂ ਹੋਣ ਦੇ ਹਾਲਾਤ ਬਣ ਚੁੱਕੇ ਨੇ।
ਹੂੰ
ਜੀ
ਪੰਜਾਬ ਦੇ ਨਾਲ ਵੀ ਇਦਾਂ ਵਾਪਰ ਸਕਦਾ ਤੁਸੀਂ ਕਹਿ ਰਹੇ ਹੋ।
ਦੇਖੋ, ਜੇ ਹਾਲਾਤ ਐਵੇਂ ਦੇ ਬਣਦੇ ਰਹੇ, ਜੇ ਅਸੀਂ ਅਵੇਅਰ ਨਾ ਹੋਏ, ਜੇ ਅਸੀਂ ਨਾ ਖੜੇ ਹੋਏ, ਆਮ ਲੋਕ ਨਾ ਬੋਲਣ ਲੱਗੇ, ਆਮ ਲੋਕ ਇਹਨਾਂ ਸਰਕਾਰਾਂ ਦੀਆਂ ਗੱਲਾਂ ਨੂੰ ਸਮਝਣ ਨਾ ਲੱਗੇ, ਇਹਨਾਂ ਦੀਆਂ ਚਲਾਕੀਆਂ ਨੂੰ ਸਮਝਣ ਨਾ ਲੱਗੇ, ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਹੋਊਗੀ ਕਿ ਐਵੇਂ ਹੋ ਸਕਦਾ ਪੰਜਾਬ ਦੇ ਨਾਲ ਵੀ।
ਜੀ, ਤੁਸੀਂ ਗੱਲਬਾਤ ਲਈ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ।
ਜੀ, ਤਾਂ ਮੇਰੇ ਨਾਲ ਸਨ ਐਡਵੋਕੇਟ ਹਰਮੀਤ ਬਰਾੜ, ਜਿਹੜੇ ਸੋਸ਼ਲ ਔਰ ਪੋਲੀਟੀਕਲ ਐਕਟਿਵਿਸਟ ਨੇ, ਚੀਜ਼ਾਂ ਨੂੰ ਸਮਝਦੇ ਨੇ, ਰਾਜਨੀਤੀ ਨੂੰ ਸਮਝਦੇ ਨੇ, ਖੁਦ ਵੀ ਐਕਟਿਵ ਨੇ, ਬਦਲਵੀਂ ਰਾਜਨੀਤੀ ਲਈ ਕੰਮ ਵੀ ਕਰ ਰਹੇ ਨੇ। ਉਹਨਾਂ ਦਾ ਇਹ ਦਾਅਵਾ ਹੈ ਕਿ ਜਿੰਨੀਆਂ ਪਾਰਟੀਆਂ ਨੇ, ਇਹ ਸਾਰੀਆਂ ਐਕਚੁਅਲ 'ਚ ਆਰਐਸਐਸ ਦੀ ਦਿਸ਼ਾ ਨਿਰਦੇਸ਼ ਹੇਠ ਚੱਲਦੀਆਂ ਨੇ। ਪੰਜਾਬ ਨੂੰ ਖਤਮ ਕਰਨ ਲਈ, ਪੰਜਾਬ ਦਾ ਜਿਹੜਾ ਬਾਗੀਪੁਣਾ, ਪੰਜਾਬ ਦਾ ਜਿਹੜਾ ਜਲਾਅ ਆ, ਉਹਨੂੰ ਖਤਮ ਕਰਨ ਲਈ ਲੱਗੀਆਂ ਹੋਈਆਂ ਨੇ ਤੇ ਲੋਕਾਂ ਨੂੰ ਅਵੇਅਰ ਹੋ ਕੇ ਆਪਣੀਆਂ ਸਰਕਾਰਾਂ ਨੂੰ ਸਵਾਲ ਕਰਨੇ ਪੈਣਗੇ, ਫਿਰ ਹੀ ਉਹਨਾਂ ਨੂੰ ਆਪਣੇ ਹੱਕ ਮਿਲ ਸਕਦੇ ਨੇ, ਫਿਰ ਹੀ ਕੁਝ ਚੰਗਾ ਬਦਲ ਆ ਸਕਦਾ। ਨਹੀਂ ਤਾਂ ਜਿਵੇਂ ਸਰਕਾਰ ਇਹ ਸਰਕਾਰ ਕਰ ਰਹੀ ਹੈ ਜਾਂ ਪਿਛਲੀਆਂ ਨੇ ਕੀਤਾ, ਲੋਕਾਂ ਦੇ ਨਾਲ ਜਿਹੜੇ ਗੱਲਾਂ ਕੁਝ ਹੋਰ ਕੀਤੀਆਂ ਤੇ ਦਾਅਵੇ ਹਕੀਕਤ ਦੇ ਵਿੱਚ ਕੁਝ ਹੋਰ ਨੇ, ਤਾਂ ਇਸ ਤਰ੍ਹਾਂ ਚੱਲਦਾ ਰਹੂਗਾ ਤੇ ਇੱਕ ਟਾਈਮ ਤੋਂ ਬਾਅਦ ਇਦਾਂ ਆਊਗਾ ਕਿ ਇੱਕ ਪਰਮਾਨੈਂਟ ਸਰਕਾਰ ਰਹਿ ਜੂਗੀ ਜਿਹੜੀ ਲੋਕਾਂ ਦੇ ਹੱਕ ਜਮਾ ਕੁਚਲ ਦੂਗੀ ਤੇ ਫਿਰ ਲੋਕਾਂ ਕੋਲੇ ਜਿਹੜਾ ਵੋਟ ਦਾ ਅਧਿਕਾਰ ਆ ਉਹ ਵੀ ਨਹੀਂ ਰਹੂਗਾ। ਜ਼ਰੂਰ ਲੋਕਾਂ ਨੂੰ ਸੋਚਣਾ ਚਾਹੀਦਾ। ਤੁਹਾਨੂੰ ਮੁਲਾਕਾਤ ਕਿਵੇਂ ਦੀ ਲੱਗੀ, ਆਪਣਾ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਕੈਮਰਾ ਪਰਸਨ ਡਿੰਪਲ ਦੇ ਨਾਲ ਧੰਨਵਾਦ।